ਪਟਾਲਾ ਦੇ ਭੀੜ ਭੜ ਵਾਲੇ ਇਲਾਕੇ ਕਿ ਚੇ ਮੋਟਰਸਾਈਕਲ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਫਾਇਰਿੰਗ ਦੋ ਦੇ ਕਰੀਬ ਰੌਂਦ ਕੀਤੇ ਫਾਇਰ ਜਾਨੀ ਨੁਕਸਾਨ ਤੋਂ ਹੋਇਆ ਬਚਾ ਪੁਲਿਸ ਕਰ ਰਹੀ ਹੈ ਜਾਂਚ ਮਾਮਲਾ ਬਟਾਲਾ ਦੇ ਪੀ ਪਾੜ ਵਾਲੇ ਇਲਾਕੇ ਬਸਟੈਂਡ ਦੇ ਸਾਹਮਣੇ ਆਇਲਰਟਸ ਸੈਂਟਰ ਦਾ ਹੈ ਜਿੱਥੇ ਦਿਨ ਦਿਹਾੜੇ ਦੋ ਮੋਟਰਸਾਈਕਲ ਤੇ ਅਣਪਛਾਤੇ ਵਿਅਕਤੀ ਆਉਂਦੇ ਹਨ ਅਤੇ ਗੋਲੀਆਂ ਚਲਾਉਂਦੇ ਹਨ ਜਿਸ ਨਾਲ ਛਿਛੇ ਟੁੱਟ ਜਾਂਦੇ ਹਨ ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਸੀਸੀਟੀਵੀ ਉਹਨਾਂ ਵੱਲੋਂ ਖੰਗਾਲੀ ਜਾ ਰਿਹਾ ਮੌਕੇ ਤੇ ਚਚਮਦੀਤਾ ਨੇ ਚੰਨ ਹਰੀਤੰਤੀ ਹੋਇਤਾ ਚਾਕੇ ਤੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਮੂੰ ਬਨ ਕੇ ਆਉਂਦੇ ਹਨ ਅਤੇ ਗੋਲੀਆਂ ਚਲਾਉਂਦੇ ਹਨ ਜਿਸ ਨਾਲ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਲੇਕਿਨ ਹਾਈਲਾਈਟ ਸੈਂਟਰ ਦੇ ਸ਼ੀਸ਼ੇ ਜ਼ਰੂਰ ਟੁੱਟੇ ਹਨ ਦੂਸਰੇ ਪਾਸੇ ਪੁਲਸ ਅਧਿਕਾਰੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸੀਸੀਟੀਵੀ ਦੀ ਕੰਗਾਲੀ ਚੱਲੀ ਹੈ ਅਤੇ ਸੀਸੀਟੀਵੀ ਤੋਂ ਜਾਂਚ ਕੀਤੀ ਜਾਏਗੀ ਟੀਮਾਂ ਅਲੱਗ-ਅਲੱਗ ਬਣਾ ਕੇ ਪੁਲਸ ਤੀਆਂ ਪਰਵਾਨਾ ਕਰ ਦਿੱਤੀਆਂ ਗਈਆਂ ਹਨ ਬਹੁਤ ਹੀ ਜਲਦ ਮੁਲਜ਼ਮ ਪੁਲਸ ਦੀ ਗ੍ਰਿਫਤ ਚ ਹੋਣਗੇ ਮੇਰਾ ਨਾਮ ਗੁਰਮਖ ਸਿੰਘ ਹੈ ਜੀ ਕੀ ਕਰਦੇ ਤੁਸੀਂ ਮੈਂ ਉੱਪਰ ਕਰਪੈਂਟਰ ਦਾ ਕੰਮ ਚੱਲਣ ਰਿਹਾ। ਅੱਛਾ ਜੀ ਕੀ ਦੇਖਿਆ ਗਿਆ? ਮੈਂ ਕੁਝ ਨਹੀਂ ਵੇਖਿਆ। ਮੈਂ ਤੇ ਉੱਪਰ ਕੰਮ ਡੈਗਾ ਨਾ ਆਵਾਜ਼ ਆਈ ਹੈ ਸਾਨੂੰ ਜਦੋਂ ਪ੍ਰੋਡਕਟ ਚੱਲਿਆ ਕੋ ਜੀ। ਤੇ ਅਸੀਂ ਦੋ ਤਨਵਾਜਾਈਆਂ ਮੈਂ ਬਰੀਖੋਲ ਕੇ ਵੇਖਿਆ ਥੱਲੇ ਕੁਝ ਵੀ ਨਹੀਂ ਪੱਲੇ ਵਾਂਦੇ ਖੁੱਲ ਕੇ ਵੇਖਿਆ। ਤੇ ਮੁੜ ਕੇ ਵੇ ਅਸੀਂ ਚਾਰ ਪੀਂ ਥੱਲੇ ਆਏ ਆ। ਸਾਨੂੰ ਵਾਜੇ ਚਾਰ ਹਣਗੇ। ਚਾਹ ਪੀਂ ਥੱਲੇ ਬੇਟਾ ਕੰਮ ਡੈ ਕਰਨਾ। ਮੈਨੂੰ ਆਂਦਾ ਵੀ ਫਾਇਰ ਹੋਇਆ ਜਾਂ ਕੋਈ ਕੋਈ ਬੱਡੇ ਵਗੈਰਾ ਮਨੋਂ ਡਿਆ। ਖੋਲ ਕੇ ਬੂਆ ਵੇਖਿਆ ਤੇ ਇੱਥੇ ਚੀਟ ਟੁੱਟੇ ਹੀ ਗਏ ਤੇ ਉਹ ਦਾਦੇ ਵੀ ਭੱਜ ਗਏ ਬੰਦੇ ਵੇਖੇ ਨਹੀਂ ਆਹ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਤਾਂ ਗੱਲ ਵੱਖਰੀ ਹੈ ਜੀ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਨੂੰ ਮਿਲੀ ਮੈਂ ਵਾਪਸ ਜਾਂਦੇ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਤੇ ਉੱਤੇ ਨੇ ਉਹਨਾਂ ਨਾਲ ਮੂੰਹ ਭਲੇ ਨੇ ਉਹਨਾਂ ਦਾ ਦਵਾਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਮੁੰਡੇ ਹੁਣ ਵੇਖੇ ਥੋੜੀ ਨੇ ਮੂੰਹ ਇਧਰੋਂ ਆਏ ਆਣੋਂ ਨਿਕਲ ਗਏ ਗਾਂ ਨੂੰ ਆਹ ਉਹਨਾਂ ਦੀ ਸ਼ਕਲ ਹੀ ਕੋਈ ਨੇ ਵੇਖੀ ਕੇ ਮੂੰਹ ਮਾਂ ਮੱਲੇ ਸੀ ਉਹਨਾਂ ਨੇ ਤੇ ਕੋਈ ਸਮਝ ਨਹੀਂ ਆਈ ਭੈਣ ਜੋ ਕਿਹੜੀ ਗੱਲੋਂ ਮਾਰ ਗਏ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਹੈ ਇਹਨਾਂ ਦਾ ਥੱਲੇ ਸੈਂਟਰ ਹੈ ਕੁੜੀਆਂ ਦਾ ਹਾਈਲਾਈਟਸ ਦਾ ਤੇ ਉੱਪਰ ਹੋਟਲ ਵੀ ਹੈ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲਾਂ ਕਰਕੇ ਨੇ ਕੀ ਹੁਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਗੋਲੀ ਚੱਲੀ ਅੱਜ ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦੋ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਭਾਏ ਤੇ ਆਪਾਂ ਇਹੀ ਵੇਖਦੇ ਪਿਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆ ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਆ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਤੇ ਵਜਨ ਕਰ ਪੀਏ ਆਪਣਾ ਸ਼ੀਸ਼ਾ ਇਹ ਟੁੱਟਿਆ ਵਾ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇੱਥੇ ਤੇ ਇਮੀਗ੍ਰੇਸ਼ਨ ਇੱਥੇ ਤੇ ਬੱਚੇ ਇੱਥੇ ਪੜ੍ਹਨ ਆਉਂਦੇ ਆ ਤੇ